ਬੀਤੇ ਦਿਨੀ Punjab ਦੇ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਰੁਖਸਤ ਹੋ ਗਏ। ਉਹਨਾਂ ਦਾ ਸੰਸਕਾਰ ਕੀਤਾ ਗਿਆ ਉਹਨਾਂ ਦੇ ਜੱਦੀ ਪਿੰਡ ਪੋਨਾ ਦੇ ਵਿੱਚ। ਪਰ ਜਦੋਂ ਸੰਸਕਾਰ ਕੀਤਾ ਗਿਆ, ਲੋਕ ਰੋ ਰਹੇ ਸੀ, ਲੋਕਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਸੀ। ਪਰਿਵਾਰ ਨੂੰ ਖੁਦ ਆਪਣੇ ਆਪ ਦਾ ਨਹੀਂ ਸੀ ਪਤਾ। ਜੋ ਉੱਥੇ ਕਲਾਕਾਰ ਆਏ ਹੋਏ ਸੀ, ਰਿਸ਼ਤੇਦਾਰ ਆਏ ਹੋਏ ਸੀ, ਹਰ ਕਿਸੇ ਦੀ ਅੱਖ ਨਮ ਸੀ। ਪਰ ਅਜਿਹੇ ਦੇ ਵਿੱਚ ਕੁਝ ਲੋਕ ਅਜਿਹੇ ਵੀ ਸੀ ਜੋ ਇਸ ਸੰਸਕਾਰ ਦੇ ਵਿੱਚ ਇਹਨਾਂ ਲੋਕਾਂ ਦੇ ਨਾਲ ਕੁਝ ਅਜਿਹਾ ਕਰ ਗਏ, ਜਿਸ ਤੋਂ ਬਾਅਦ ਪ੍ਰਸ਼ਾਸਨ ਦੇ ਉੱਤੇ ਸਵਾਲੀਆ ਨਿਸ਼ਾਨ ਜ਼ਰੂਰ ਖੜੇ ਹੁੰਦੇ ਨੇ। ਕੀ ਪ੍ਰਸ਼ਾਸਨ ਦੀ ਲਾਪਰਵਾਹੀ ਕਹਿ ਲਈਏ, ਪ੍ਰਸ਼ਾਸਨ ਦਾ ਅਣਗੌਲਿਆ ਕਹਿ ਲਈਏ, ਜਾਂ ਫਿਰ ਯੂੰ ਕਹਿ ਲਈਏ ਕਿ ਪ੍ਰਸ਼ਾਸਨ ਨੂੰ ਵੀ ਕੋਈ ਸੁੱਧ ਨਹੀਂ ਸੀ। ਪਰ ਅਜਿਹਾ ਨਹੀਂ ਹੋ ਸਕਦਾ। ਜਿਨ੍ਹਾਂ ਦੀ ਡਿਊਟੀਆਂ ਲੱਗੀਆਂ ਹੋਈਆਂ ਨੇ ਤਾਂ ਉਹਨਾਂ ਦੇ ਵੱਲੋਂ ਆਪਣੀਆਂ ਡਿਊਟੀਆਂ ਨਹੀਂ ਨਿਭਾਈਆਂ ਗਈਆਂ ਸਹੀ ਤਰੀਕੇ ਦੇ ਨਾਲ। ਦਰਅਸਲ ਹੋਇਆ ਇਹ ਹੈ ਕਿ ਉਹ ਸੰਸਕਾਰ ਦੇ ਦਿਨ ਕਈ ਕਲਾਕਾਰਾਂ ਦੇ ਰਿਸ਼ਤੇਦਾਰਾਂ ਦੇ ਫੋਨ ਚੋਰੀ ਹੋ ਗਏ, ਕਈਆਂ ਦੇ ਫੋਨ ਕੱਢੇ ਗਏ। ਤਾਂ ਅਜਿਹੇ ਇਕੱਠ ਦੇ ਵਿੱਚ ਬਹੁਤ ਸਾਰੇ ਸ਼ਾਤਰ ਠੱਗ ਹੁੰਦੇ ਨੇ, ਸ਼ਾਤਰ ਚੋਰ ਹੁੰਦੇ ਨੇ, ਜੋ ਅਜਿਹਾ ਮੌਕਾ ਭਾਲਦੇ ਨੇ। ਭਾਵੇਂ ਮੇਲਿਆਂ ਦੀ ਗੱਲ ਕੀਤੀ ਜਾਵੇ, ਭਾਵੇਂ ਕਿ ਅਜਿਹੇ ਕੋਈ ਕਿਸੇ ਦੀ ਮਰਗਤ ਹੁੰਦੀ ਆ, ਉੱਥੇ ਸੰਸਕਾਰ ਕੀਤਾ ਜਾਂਦਾ, ਜਦੋਂ ਇਕੱਠ ਦੇ ਵਿੱਚ ਉਹ ਫਿਰ ਦਾਅ ਲਾ ਜਾਂਦੇ ਨੇ। ਤਾਂ ਪਰ ਵੱਡਾ ਸਵਾਲ ਹੈ ਕਿ ਆਖਰ ਅਜਿਹੀ ਥਾਂ ਦੇ ਉੱਤੇ ਵੀ ਇਸ ਤਰੀਕੇ ਦੇ ਨਾਲ ਕਰ ਦੇਣਗੇ? ਤਾਂ ਦੱਸਿਆ ਜਾ ਰਿਹਾ ਕਿ ਸੌ ਡੇਢ ਸੌ ਮੋਬਾਈਲ ਜਿਹੜੇ ਨੇ ਚੋਰੀ ਹੋਏ ਨੇ। ਤਾਂ ਫਿਰ ਇੱਕ ਬੰਦਾ ਤਾਂ ਨਹੀਂ ਕੱਢ ਸਕਦਾ, ਕੋਈ ਗਰੁੱਪ ਬਣਾਇਆ ਹੋਵੇਗਾ। ਤਾਂ ਇਹ ਗਗਨ ਕੋਕਰੀ Punjabi ਕਲਾਕਾਰ, ਉਸ ਦੇ ਵੱਲੋਂ ਵੀ ਚਿੰਤਾ ਜ਼ਾਹਰ ਕੀਤੀ ਆ ਤੇ ਨਾਲ ਹੀ ਕਿਹਾ ਕਿ ਇਹ ਬੜਾ ਸੰਜੀਦਗੀ ਵਾਲਾ ਮੁੱਦਾ ਆ। ਬਹੁਤ ਸਾਰੇ ਜਿਹੜੇ ਚੋਰ ਨੇ ਇਸ ਤਰੀਕੇ ਦੇ ਨਾਲ ਉਹ ਆਪਣੇ ਗਰੁੱਪ ਬਣਾ ਕੇ ਇਹ ਇਸ ਤਰੀਕੇ ਦਾ ਇਕੱਠ ਹੁੰਦਾ, ਜਦੋਂ ਇਸ ਇਕੱਠ ਦਾ ਫਾਇਦਾ ਚੱਕਦੇ ਨੇ, ਅਜਿਹੇ ਮਾਹੌਲ ਦਾ ਫਾਇਦਾ ਚੱਕਦੇ ਨੇ। ਇੱਕ ਪਾਸੇ ਤਾਂ ਪਰਿਵਾਰ ਬਿਲਕ ਰਿਹਾ, ਹਰ ਕੋਈ ਰੋ ਰਿਹਾ ਕਿ ਅੱਜ ਇੰਨੀ ਵੱਡੀ ਆਵਾਜ਼ ਪੂਰੀ ਦੁਨੀਆ ਦੇ ਵਿੱਚ ਜਿਸ ਨੇ ਸਰਦਾਰੀ ਕਾਇਮ ਕੀਤੀ, ਜਿਸ ਨੇ ਆਪਣੀ ਆਵਾਜ਼ ਦੇ ਨਾਲ ਲੋਕਾਂ ਨੂੰ ਕੀਲਿਆ, ਜਿਸ ਨੇ ਧੀਆਂ ਦਾ ਮਾਣ ਸਤਿਕਾਰ ਵਧਾਇਆ ਧੀਆਂ ਗੀਤ ਗਾ ਕੇ, ਤਾਂ ਅਜਿਹਾ Punjabi ਸੱਭਿਆਚਾਰ ਨੂੰ ਬਚਾਉਣ ਵਾਲਾ ਕਲਾਕਾਰ ਇਸ ਦੁਨੀਆ ਤੋਂ ਚਲੇ ਗਿਆ। ਹਰ ਕੋਈ ਰੋ ਰਿਹਾ ਸੀ, ਪਰ ਉੱਥੇ ਹੀ ਕੁਝ ਚੋਰ ਨੇ ਜਿਹੜੇ ਉਹਨਾਂ ਦੇ ਵੱਲੋਂ ਕਈ ਫੋਨ ਚੋਰੀ ਕਰ ਲਏ ਗਏ ਨੇ। ਗਗਨ ਕੋਕਰੀ ਦੀ ਜ਼ੁਬਾਨੀ ਸੁਣਾਉਂਦੇ ਇੱਕ ਵਾਰ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਜਵੰਦੇ ਵੀਰ ਦਾ ਸੰਸਕਾਰ ਸੀਗਾ ਅਤੇ ਬੜਾ ਸੈਡ ਡੇ ਸਾਡੀ ਇੰਡਸਟਰੀ ਲਈ ਲਾ ਲਓ, ਜਿਹੜਾ ਜਿਹੜਾ ਬੰਦਾ ਉਸ ਬੰਦੇ ਨੂੰ ਮਿਲਿਆ ਸੀ ਉਹਦੇ ਲਈ ਲਾ ਲਓ। ਸਾਡੀ ਕੋਈ ਇਹ ਨਹੀਂ ਸੀ ਕਿ ਸਾਡੀ ਕੋਈ ਨਿੱਤ ਦੀ ਯਾਰੀ ਸੀ, ਪਰ ਜਿਹੜਾ ਬੰਦਾ ਜਾਣਦਾ ਵੀ ਨਹੀਂ ਸੀਗਾ ਉਹ ਵੀ ਉੱਥੇ ਸੀ, ਪਰਿਵਾਰ ਦੇ ਨਾਲ ਸੀ। ਪਲੈਨਿੰਗ ਕਰਕੇ ਕਿਵੇਂ ਆਉਂਦੇ ਆ। ਕੱਲ੍ਹ ਡੇਢ ਸੌ ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ। ਅਤੇ ਮੇਰੇ ਨੋਨ ਨੋਨ ਦੇ ਦੋ ਤੋਂ ਤਿੰਨ ਲੱਖ ਰੁਪਈਆ। ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦੱਸ ਹੀ ਨਹੀਂ ਰਹੇ ਗਏ, ਪੰਜਾਹ ਸੱਠ ਲੱਖ ਰੁਪਈਆ ਬਣ ਜਾਣਾ। ਹਰ ਇੱਕ ਦੀ ਜੇਬ ਹਰ ਇੱਕ ਦੀ ਜੇਬ ਕੱਟ ਕੇ ਲੈ ਗਏ, ਫੋਨ ਲੈ ਗਏ, ਮੇਰਾ ਵੀ ਲੈ ਗਏ, ਜਸਵੀਰ ਜੱਸੀ ਭਾਈ ਦਾ ਵੀ ਲੈ ਗਏ। ਕਈ ਮੇਰੇ ਵੀਰ ਭਰਾ ਕਲਾਕਾਰ ਇੱਦਾਂ ਦੇ ਸੀ ਜਿਹੜੇ ਕਦੇ ਮਿਲੇ ਨਹੀਂ ਸੀ, ਪਰ ਇੱਕ ਇੱਕ ਉਹ ਬੰਦਾ ਪੋਜ਼ੀਟਿਵਿਟੀ ਦਾ ਸੁਨੇਹਾ ਦਿੰਦਾ ਸੀ ਤਾਂ ਉੱਥੇ ਸੀ। ਪਿੰਕੀ ਧਾਲੀਵਾਲ ਭਾਈ ਦੇ ਦੋ ਲੈ ਗਏ ਅਤੇ ਮਤ ਜੋ ਬੌਸ ਮਿਊਜ਼ਿਕ ਡਾਇਰੈਕਟਰ ਉਹਦਾ ਲੈ ਗਏ। ਹੋਰ ਕਿੰਨੇ ਜਾਣੇ ਆ ਜਿਨ੍ਹਾਂ ਦੇ ਫੋਨ ਲੈ ਗਏ ਕੱਲ੍ਹ। ਮੈਂ ਸ਼ੌਕਿੰਗ ਆ ਆਪਣੇ ਲਈ ਵੀ ਇਹੋ ਜਿਹੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ ਵੀ ਅਸੀਂ ਚੋਰੀ ਕਰਨੀ ਆ। ਰੱਬ ਨੇ ਪਤਾ ਨਹੀਂ ਕਿਹੜੀ ਸਜ਼ਾ ਦੇਣੀ ਉਹਨਾਂ ਨੂੰ। ਗੱਲ ਸਾਡੇ ਫੋਨਾਂ ਦੀ ਨਹੀਂ, ਗੱਲ ਥਿੰਕਿੰਗ ਦੀ ਆ ਵੀ ਇੱਦਾਂ ਕਿਵੇਂ ਕਰ ਸਕਦਾ ਯਾਰ ਕੋਈ ਬੰਦਾ। ਸੋਚ ਕੇ ਆਉਂਦੇ ਆ ਮਰਗ 'ਤੇ ਵੀ ਅਸੀਂ ਚੋਰੀ ਕਰਨੀ ਆ। ਮੇਲੇ ਚੀਜ਼ਾਂ ਉਹਨਾਂ 'ਤੇ ਤਾਂ ਠੀਕ ਆ, ਪਰ ਆਹ ਜਿਹੜੀਆਂ ਚੀਜ਼ਾਂ ਇਹ ਬੜੀਆਂ ਸ਼ੌਕਿੰਗ ਆ। ਐਂਡ ਇਹ ਇੱਕ ਬੰਦੇ ਦਾ ਕੰਮ ਨਹੀਂ, ਇਹ ਪੱਚੀ ਤੀਹ ਬੰਦੇ ਆਏ ਹੋਣੇ ਆ। ਸੋ ਮੈਂ ਇੱਕ ਗੁਜ਼ਾਰਿਸ਼ ਕਰਦਾ ਵੀ ਜੇ ਕਿਸੇ ਨੂੰ ਵੀ ਇਹਦੇ ਬਾਰੇ ਇੱਕ ਵੀ ਪਰਸੈਂਟ ਨੌਲੇਜ ਆ ਤਾਂ ਪਲੀਜ਼ ਦੱਸੋ। ਆਪਾਂ ਐਗਜ਼ਾਮਪਲ ਸੈੱਟ ਕਰਾਂਗੇ ਕਿ ਅੱਗੇ ਤੋਂ ਕਦੇ ਇਹੋ ਜਿਹੀ ਚੀਜ਼ ਨਹੀਂ ਹੋਊਗੀ। ਫੋਨ ਰੱਖ ਲਓ, ਨੋ ਪ੍ਰੋਬਲਮ। ਕਈ ਬੰਦਿਆਂ ਨੂੰ ਵਾਪਸ ਜਾਣ ਨੂੰ ਡਾਇਰੈਕਸ਼ਨ ਹੈ ਨਹੀਂ ਸੀ, ਕਿਉਂਕਿ ਅੱਜ ਕੱਲ੍ਹ ਆਪਾਂ ਇੰਨੇ ਸੈੱਟ ਕਰਾਂਗੇ ਕਿ ਅੱਗੇ ਤੋਂ ਕਦੇ ਇਹੋ ਜਿਹੀ ਚੀਜ਼ ਨਹੀਂ ਹੋਊਗੀ। ਫੋਨ ਰੱਖ ਲਓ, ਨੋ ਪ੍ਰੋਬਲਮ। ਕਈ ਬੰਦਿਆਂ ਨੂੰ ਵਾਪਸ ਜਾਣ ਨੂੰ ਡਾਇਰੈਕਸ਼ਨ ਹੈ ਨਹੀਂ ਸੀ, ਕਿਉਂਕਿ ਅੱਜ ਕੱਲ੍ਹ ਆਪਾਂ ਇੰਨੇ ਰਿਲਾਈ ਕਰਦੇ ਹਾਂ ਫੋਨਾਂ 'ਤੇ ਵੀ ਕਿੱਧਰ ਦੀ ਜਾਣਾ, ਕਿਵੇਂ ਜਾਣਾ। ਕਈਆਂ ਦਾ ਦਾ ਤਾਂ ਸਾਰਾ ਕੁਛ, ਕਈ ਵਿਚਾਰਿਆਂ ਦੇ ਨੰਬਰ, ਚੀਜ਼ਾਂ, ਬਈ ਸਾਰਾ ਕੁਛ ਹੀ ਅੱਜ ਕੱਲ੍ਹ ਫੋਨ 'ਚ ਸਾਰਾ ਕੁਛ ਹੁੰਦਾ, ਉਹ ਚਲਿਆ ਗਿਆ। ਕੱਲ੍ਹ ਤਾਂ ਚਲੋ ਸਾਡੇ 'ਤੇ ਟਾਈਮ ਹੀ ਬੜਾ ਉਹ ਵੀ ਇੱਕ ਜਾਣਾ ਜ਼ਰੂਰ ਇਹਦੇ ਬਾਰੇ ਸਾਨੂੰ ਕਿਸੇ ਨੂੰ ਵੀ ਸਾਡੇ 'ਚੋਂ ਕੋਈ ਇਨਫੋਰਮੇਸ਼ਨ ਜ਼ਰੂਰ ਦਿਓ।
ਤੁਸੀਂ ਸੁਣਿਆ ਗਗਨ ਕੋਕਰੀ ਦੇ ਵੱਲੋਂ ਕਿਹਾ ਗਿਆ ਕਿ ਜਾਂਚ ਹੋਣੀ ਚਾਹੀਦੀ ਆ। ਬਹੁਤ ਹੀ ਸੰਜੀਦਗੀ ਵਾਲਾ ਮੁੱਦਾ, ਵਾਕਈ ਮੁੱਦਾ ਸੰਜੀਦਗੀ ਵਾਲਾ ਇੱਕ ਹੋਰ ਵੀ ਆ ਜਿਸ ਮੁੱਦੇ ਨੂੰ ਉਭਾਰਨਾ ਚਾਹੀਦਾ, ਕਿਉਂਕਿ ਅਕਸਰ ਹੀ ਸੜਕਾਂ ਦੇ ਉੱਤੇ ਜਦੋਂ ਤੁਸੀਂ ਵੀ ਜਾਂਦੇ ਹੋਵੋਗੇ ਤਾਂ ਅਵਾਰਾ ਪਸ਼ੂ ਤੁਹਾਡੇ ਸਾਹਮਣੇ ਆ ਜਾਂਦੇ ਹੋਵੋਗੇ। ਬਹੁਤ ਜਗ੍ਹਾ ਦੇ ਉੱਤੇ ਤੁਸੀਂ ਬਚੇ ਵੀ ਹੋਵੋਗੇ, ਬਹੁਤ ਥਾਵਾਂ ਦੇ ਉੱਤੇ ਐਕਸੀਡੈਂਟ ਵੀ ਹੁੰਦੇ ਨੇ। ਤਾਂ ਰਾਜਵੀਰ ਜਵੰਦਾ ਵੀ ਅਵਾਰਾ ਪਸ਼ੂਆਂ ਦਾ ਹੀ ਸ਼ਿਕਾਰ ਹੋਏ ਸੀ। ਜਦੋਂ ਹਿਮਾਚਲ ਦੇ ਬੱਦੀ ਦੇ ਵਿੱਚ ਉਹ ਬਾਈਕ ਰਾਈਡਿੰਗ ਤੇ ਜਾ ਰਹੇ ਸੀ, ਬਾਈਕ ਰਾਈਡਿੰਗ ਕਰ ਰਹੇ ਸੀ ਆਪਣੇ ਸਾਥੀਆਂ ਦੇ ਨਾਲ, ਤਾਂ ਅਵਾਰਾ ਪਸ਼ੂ ਅੱਗੇ ਆ ਜਾਂਦਾ ਬਾਈਕ ਦੇ, ਜਿਸ ਤੋਂ ਬਾਅਦ ਰਾਜਵੀਰ ਜਵੰਦਾ ਜ਼ਖਮੀ ਹੋ ਜਾਂਦੇ ਨੇ। ਜ਼ਖਮੀ ਹੋਏ ਰਾਜਵੀਰ ਜਵੰਦਾ ਦਾ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਸ ਦਿਨ ਤੱਕ ਇਲਾਜ ਚੱਲਦਾ, ਪਰ ਆਖਰਕਾਰ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦੇ ਲੜਦੇ ਜ਼ਿੰਦਗੀ ਦੀ ਜੰਗ ਰਾਜਵੀਰ ਜਵੰਦਾ ਹਾਰ ਜਾਂਦੇ ਨੇ। ਦੂਜੇ ਪਾਸੇ ਸਵਾਲ ਹਸਪਤਾਲ ਦੇ ਉੱਤੇ ਵੀ ਉੱਠ ਰਹੇ ਨੇ ਕਿ ਆਖਰ ਪਹਿਲਾਂ ਹੀ ਰਾਜਵੀਰ ਜਵੰਦਾ ਆਪਣੇ ਸਾਹ ਛੱਡ ਚੁੱਕੇ ਸੀ, ਕੀ ਵੈਂਟੀਲੇਟਰ ਦੇ ਉੱਤੇ ਸਿਰਫ ਪੈਸਾ ਬਣਾਉਣ ਦੇ ਲਈ ਰੱਖਿਆ ਗਿਆ ਸੀ? ਤਾਂ ਬਹੁਤ ਵੱਡੇ ਸਵਾਲ ਨੇ। ਵਿਸ਼ਾ ਜਾਂਚ ਵਾਲਾ ਜ਼ਰੂਰ ਹੈ, ਪਰ ਆਖਰ ਜਾਂਚ ਕਰੇਗਾ ਕੌਣ, ਜਾਂਚ ਹੋਵੇਗੀ ਕਦੋਂ ਤੇ ਜਾਂਚ ਦੇ ਵਿੱਚ ਨਿਕਲੇਗਾ ਕੀ? ਤਾਂ ਖੈਰ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਹਲੇ ਸਦਮੇ ਚੋਂ ਬਾਹਰ ਨਹੀਂ ਆ ਰਹੇ। ਉਹ ਬਿਰਲਾਪ ਜਿਹੜਾ ਆ ਪਰਿਵਾਰ ਦੇ ਵਿੱਚ ਹੋ ਰਿਹਾ, ਹਲੇ ਤੱਕ ਉਹਨਾਂ ਨੂੰ ਖੁਦ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਕਰੀਏ ਤਾਂ ਕਰੀਏ ਕੀ, ਕਿਉਂਕਿ ਜਿਸ ਦਾ ਇੱਕ ਜਵਾਨ ਪੁੱਤ ਜਿਸ ਨੇ ਪੂਰੀ ਦੁਨੀਆ ਦੇ ਵਿੱਚ ਨਾਮ ਚਮਕਾਇਆ ਹੋਵੇ ਉਹ ਚਲੇ ਜਾਵੇ ਤਾਂ ਪਰਿਵਾਰਕ ਮੈਂਬਰਾਂ ਨੂੰ ਹੋਰ ਕੁਝ ਨਹੀਂ ਸੁਝਦੀ। ਪਰ ਦੂਜੇ ਪਾਸੇ ਜੋ ਸੰਸਕਾਰ ਦੇ ਵੇਲੇ ਫੋਨ ਚੋਰੀ ਕੀਤੇ ਨੇ ਜਿਨ੍ਹਾਂ ਦੇ ਵੱਲੋਂ, ਤਾਂ ਪੁਲਿਸ ਪ੍ਰਸ਼ਾਸਨ ਦਾ ਹੁਣ ਫਰਜ਼ ਹੈ ਕਿ ਉਹ ਉਹਨਾਂ ਦੇ ਫੋਨ ਟਰੈਕ ਕਰੇ, ਟਰੈਕ ਕਰਕੇ ਉਹ ਗਰੋਹ ਦਾ ਪਰਦਾਫਾਸ਼ ਕਰੇ, ਉਹਨਾਂ ਰਿਸ਼ਤੇਦਾਰਾਂ ਦੇ, ਕਲਾਕਾਰਾਂ ਦੇ ਫੋਨ ਤੱਕ ਵਾਪਸ ਕਰਵਾਵੇ। ਤਾਂ ਆਖਰਕਾਰ ਪੁਲਿਸ ਕਦੋਂ ਤੱਕ ਆਪਣੀ ਇਹ ਡਿਊਟੀ ਨਿਭਾਉਂਦੀ ਆ, ਦੇਖਣ ਵਾਲੀ ਗੱਲ ਹੈ।